ਸਾਡਾ ਜਦੋਂ ਅਸੀਂ ਅੰਮ੍ਰਿਤ ਛਕ ਲੈਂਦੇ ਨਾ, ਸਾਡਾ ਮੇਨ ਮਕਸਦ ਪਤਾ ਕੀ ਹੋ ਜਾਂਦਾ ਵਾ ਕਿ ਮਹਾਰਾਜ ਦੇ ਲੜ ਨਾਲ ਲੱਗੇ ਰਹਿਣਾ, ਉਹਨਾਂ ਦੇ ਹੁਕਮ ਮੰਨਣਾ, Gurbani ਪੜ੍ਹਨਾ, Gurbani ਵਿਚਾਰਨਾ।
ਹੂੰ ਹੂੰ
ਪਰ ਅਸੀਂ ਹੁਣ Dastar ਕਿਉਂ ਸਜਾਉਂਦੇ ਪਏ ਹਾਂ? ਮਸ਼ਹੂਰ ਹੋਣਾ, ਸੋਹਣੇ ਲੱਗਣਾ।
ਹੂੰ।
ਕਦੀ Gurbani ਪੜ੍ਹੀ ਨਹੀਂ, ਕਦੀ ਵਿਚਾਰੀ ਨਹੀਂ, ਸਾਨੂੰ ਕਿੱਦਾਂ ਪਤਾ ਲੱਗੇਗਾ ਮਹਾਰਾਜ ਨੇ Dastar ਬਾਰੇ ਕੀ ਕਿਹਾ ਆ?
ਉਹਦੇ ਦਿੱਤੇ ਸਰੂਪ 'ਤੇ ਅਸੀਂ ਉਂਗਲ ਚੁੱਕਦੇ, ਉਹਨੂੰ ਚੁਣੌਤੀ ਦਿੰਦੇ ਇੱਕ ਹਿਸਾਬ ਨਾਲ, ਹੈ ਨਾ।
ਬਿਲਕੁਲ।
ਅਤੇ ਦਮਾਲੇ ਦਾ ਜਿਹੜਾ ਸ਼ਿੰਗਾਰ ਹੈ, ਟਿੱਕੇ ਜਾਂ ਬਰੋਚ ਨਹੀਂ ਹੈ।
ਹੂੰ।
ਦਮਾਲੇ ਦਾ ਜਿਹੜਾ ਸ਼ਿੰਗਾਰ ਹੈ ਉਹ ਸ਼ਸਤਰ ਆ।
ਸ਼ਸਤਰ ਆ। ਕਈ ਬੀਬੀਆਂ Dastar ਸਜਾ ਕੇ ਨੇਲ ਆਰਟ ਜਾਂ ਮੇਕਅਪ ਵਗੈਰਾ ਕਰਦੇ, ਮਤਲਬ ਅਸੀਂ ਮਹਾਰਾਜ ਨੂੰ ਕਹਿੰਦੇ ਪਏ ਦੇਖ ਤੂੰ ਮੈਨੂੰ ਸਹੀ ਨਹੀਂ ਬਣਾਇਆ, ਤੈਨੂੰ ਮੈਂ ਬਣਾ ਕੇ ਦੱਸਦੀ ਹਾਂ ਕਿ ਮੈਂ ਇੱਦਾਂ ਵਧੀਆ ਲੱਗਦੀ ਹਾਂ, ਤੂੰ ਮੈਨੂੰ ਵਧੀਆ ਨਹੀਂ ਬਣਾਇਆ।
ਹੂੰ ਹੂੰ ਹੂੰ
ਅਸੀਂ ਮਹਾਰਾਜ ਨੂੰ ਸਿੱਧਾ ਸਿੱਧਾ ਸਵਾਲ ਕਰਦੇ ਹਾਂ ਇਸ ਚੀਜ਼ ਦਾ। Sikh Bibian ਵੇਖਣੀਆਂ ਪਿਛਲੇ ਸਮੇਂ ਦੀਆਂ ਦੇਖੋ, ਤੁਹਾਨੂੰ ਜਵਾਬ ਆਪ ਮਿਲਣਗੇ।
ਹੂੰ।
ਕਿਸੇ ਬੀਬੀ ਦੇ ਸ਼ਿੰਗਾਰ ਕੀਤਾ ਹੋਇਆ ਵੇਖਿਆ ਹੋਵੇ ਅਸੀਂ, ਹਾਂ ਵੀ ਉਹ ਉਹਨਾਂ ਨੇ ਆਪਣਾ ਆਪ ਸਵਾਰਿਆ ਹੋਵੇ, ਉਹ ਆਪਣੀ ਕਮਾਈ ਜਿਹੜੀ ਕਰਕੇ ਗਏ ਨਾ, ਉਹ ਇਤਿਹਾਸ ਬੋਲਣ ਦਿਆ ਆ। ਜੇ ਅਸੀਂ ਕਹਿੰਦੇ ਨਾ ਕਿ ਮਹਾਰਾਜ ਨੂੰ ਕਹੀਏ ਕੱਪੜਿਆਂ ਦੇ ਨਾਲ ਦਿਲ ਸਾਫ਼ ਹੋਣਾ ਚਾਹੀਦਾ, ਇਹ ਲੋਕਾਂ ਦੀ ਗੱਲ ਆ, ਮਨ ਸੱਚੀ ਸਾਡੇ ਸਾਫ਼ ਆ। ਇੰਨੀ ਨਿੰਦਿਆ ਸਾਡੇ ਅੰਦਰ, ਇੰਨੀ ਨਫ਼ਰਤ ਸਾਡੇ ਅੰਦਰ।
ਇਹ ਆਪਣੇ ਆਪ ਨੂੰ ਹੌਸਲਾ ਦੇਣ ਲਈ ਕਿਹਾ ਜਾਂਦਾ ਮੈਨੂੰ ਲੱਗਦਾ, ਹੈ ਨਾ।
ਹਾਂ
ਤੁਸੀਂ ਦਮਾਲੇ ਦੀ ਗੱਲ ਕੀਤੀ ਬੀਬੀਆਂ ਦੇ, ਹੈ ਨਾ, ਮੈਂ ਤੁਹਾਡੇ ਸਿਰ 'ਤੇ ਦੇਖਣਾ ਬਹੁਤ ਸੋਹਣਾ ਦਮਾਲਾ ਸਜਾਇਆ, ਬਹੁਤ ਸੋਹਣਾ ਲੱਗ ਰਹੇ ਹੋ ਤੁਸੀਂ, ਹੈ ਨਾ। ਅਤੇ ਮੈਨੂੰ ਲੱਗਦਾ ਚਲੋ ਤੁਸੀਂ ਬਾਣਾ ਵੀ ਪਾਇਆ ਪ੍ਰੋਪਰ, ਹੈ ਨਾ, ਬਾਣੇ ਦਾ ਧਾਰਨ ਕੀਤਾ, ਪਰ ਮੈਨੂੰ ਲੱਗਦਾ ਜਿਹੜਾ ਦਮਾਲੇ ਦੀ ਆਪਾਂ ਗੱਲ ਕਰੀਏ, ਗੁਰੂ ਸਾਹਿਬ ਨੇ ਬਖਸ਼ਿਆ ਸਾਨੂੰ, ਬਹੁਤ ਸਤਿਕਾਰਯੋਗ ਹੈ ਦਮਾਲਾ ਸਾਡੇ ਵਾਸਤੇ, ਪਰ ਮੈਨੂੰ ਲੱਗਦਾ ਅੱਜ ਕੱਲ੍ਹ ਸਾਡੀਆਂ ਭੈਣਾਂ ਨੇ ਦਮਾਲੇ ਨੂੰ ਇੱਕ Fashion ਦੇ ਤੌਰ 'ਤੇ ਨਹੀਂ ਧਾਰਨ ਕਰਨਾ ਸ਼ੁਰੂ ਕਰਤਾ, ਸਿਰਫ ਸੋਸ਼ਲ ਮੀਡੀਆ 'ਤੇ ਲਾਈਕਸ ਅਤੇ ਵਿਊ ਵਾਸਤੇ।
ਬਿਲਕੁਲ ਬਿਲਕੁਲ। ਹਾਂਜੀ, Fashion ਬਣਾ ਲਿਆ ਕਿ ਜੇ ਅਸੀਂ Dastar ਸਜਾਵਾਂਗੇ ਤੇ ਅਸੀਂ ਸੋਹਣੇ ਲੱਗਾਂਗੇ।
ਹੂੰ
Dastar ਅਸੀਂ ਪਹਿਲਾਂ ਸਜਾਉਂਦੇ ਸੀ ਨਾ, ਮਤਲਬ ਮਹਾਰਾਜ ਕਰਕੇ ਕਹਿ ਲਓ ਜਾਂ ਮਤਲਬ ਸਾਡਾ ਜਦੋਂ ਅਸੀਂ ਅੰਮ੍ਰਿਤ ਛਕ ਲੈਂਦੇ ਨਾ, ਸਾਡਾ ਮੇਨ ਮਕਸਦ ਪਤਾ ਕੀ ਹੋ ਜਾਂਦਾ ਵਾ ਕਿ ਮਹਾਰਾਜ ਦੇ ਲੜ ਨਾਲ ਲੱਗੇ ਰਹਿਣਾ, ਉਹਨਾਂ ਦੇ ਹੁਕਮ ਮੰਨਣਾ, Gurbani ਪੜ੍ਹਨਾ, Gurbani ਵਿਚਾਰਨਾ।
ਹੂੰ ਹੂੰ
ਪਰ ਅਸੀਂ ਹੁਣ Dastar ਕਿਉਂ ਸਜਾਉਂਦੇ ਪਏ ਹਾਂ? ਮਸ਼ਹੂਰ ਹੋਣਾ, ਸੋਹਣੇ ਲੱਗਣਾ, ਇਹ ਸਭ ਤੋਂ ਵੱਡੇ ਕਾਰਨ ਆ।
ਹੂੰ
ਹੁਣ ਜਿਵੇਂ ਕਿਉਂਕਿ ਸੁਣੀਦਾ ਆ ਆਪਾਂ ਵੀ ਹੈ ਨਾ ਕਿ ਬਈ ਮੈਨੂੰ Dastar ਸੋਹਣੀ ਲੱਗਦੀ ਤੇ ਮੈਂ ਸਜਾ ਲਈ, ਹਾਲੇ ਕਿ ਭਾਵੇਂ ਅਸੀਂ ਅੰਮ੍ਰਿਤ ਨਾ ਛਕਿਆ ਹੋਵੇ, ਭਾਵੇਂ ਅਸੀਂ ਕੇਸ ਕਤਲ ਕਰਾਉਂਦੇ ਪਏ ਹਾਂ, ਪਰ ਤਾਂ ਵੀ Dastar ਸਜਾਉਂਦੇ ਪਏ ਹਾਂ।
ਹੂੰ ਹੂੰ
ਕਿੰਨਾ ਵੱਡਾ ਇਹ ਉਹ ਹੈਗਾ ਵਾ। ਫਿਰ ਇਹਦੀ ਪਹਿਲਾਂ ਤਾਂ ਇੱਕ Dastar ਹੁੰਦੀ ਸੀ, ਹੁਣ ਅਸੀਂ ਰੰਗ ਬਿਰੰਗੀਆਂ ਦਸਤਾਰਾਂ ਸਜਾਉਂਦੇ ਹਾਂ।
ਹੂੰ।
ਲਾਲ ਰੰਗ, ਹਰਾ ਰੰਗ ਹੋ ਗਿਆ, ਜਿਹੜੇ ਰੰਗ ਹੈ ਨਾ ਭੜਕੀਲੇ ਵਰਜੇ ਗਏ ਆ।
Fashion ਪਿੱਛੇ ਚੱਲ ਗਿਆ ਨਾ ਆਪਾਂ।
Fashion ਪਿੱਛੇ ਸੂਟ ਦੇ ਨਾਲ ਦੀ ਅਸੀਂ Dastar ਸਜਾਉਂਦੇ ਪਏ ਕਿ ਸੋਹਣੇ ਲੱਗ ਸਕੀਏ।
ਹੂੰ ਹੂੰ ਹੂੰ।
ਤੇ ਜੋ ਮਹਾਰਾਜ ਨੇ ਬਖਸ਼ਿਆ ਕਿ ਉਹ ਗਲਤ ਬਖਸ਼ਿਆ ਆ? ਹੁਣ ਮਹਾਰਾਜ ਵੀ ਕਹਿੰਦੇ ਕਿ ਸਾਬਤ ਸੂਰਤ Dastar ਸਿਰਾ, ਠੀਕ ਆ, ਉਹਨੂੰ ਸਾਬਤ ਸੂਰਤ ਤੁਸੀਂ ਸਜਾ ਕੇ ਤੇ ਵੇਖੋ।
ਸੂਰਤ Dastar ਸਿਰ।
ਹੁਣ ਜੇ Dastar ਦੀ ਗੱਲ ਕੀਤੀ ਹੈ, ਮੈਂ ਇੱਥੇ ਇੱਕ ਹੋਰ ਗੱਲ ਕਰਦੀ ਹਾਂ। ਅੱਜ ਕੱਲ੍ਹ ਕੁੜੀਆਂ ਨੇ ਇੱਕ ਹੋਰ ਚੀਜ਼ ਸਟਾਰਟ ਕੀਤੀ, Dastar ਦੇ ਉੱਤੇ ਅਸੈਸਰੀਜ਼ ਲਗਾਉਣਾ।
ਹੂੰ
ਟਿੱਕੇ ਹੋ ਗਏ ਆ, ਬਰੋਚ ਵਗੈਰਾ ਅਸੀਂ ਲਗਾਉਂਦੇ ਹਾਂ, ਤੁਸੀਂ ਕਿੱਥੇ ਪੜ੍ਹਿਆ ਆ? ਉਹ ਬਾਅਦ 'ਚੋਂ ਇਹ ਕਹਿੰਦੇ ਆ ਕਿ ਤੁਸੀਂ ਕਿੱਥੇ ਮਹਾਰਾਜ ਨੇ ਕਿੱਥੇ ਲਿਖਿਆ? ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਲੱਭੇਗਾ। ਕਦੀ Gurbani ਪੜ੍ਹੀ ਨਹੀਂ, ਕਦੀ ਵਿਚਾਰੀ ਨਹੀਂ, ਸਾਨੂੰ ਕਿੱਦਾਂ ਪਤਾ ਲੱਗੇਗਾ ਮਹਾਰਾਜ ਨੇ Dastar ਬਾਰੇ ਕੀ ਕਿਹਾ ਆ ਜਾਂ ਰਹਿਤ ਮਰਿਆਦਾ ਕੀ ਆ? ਜੇ ਉਹ ਸ਼ਿੰਗਾਰ ਲਾਣੇ ਆ, ਫਿਰ ਅੱਜ ਚੱਕਰ ਦਮਾਲੇ ਦੇ ਸ਼ਸਤਰ ਕਿਉਂ ਦਿੱਤੇ ਮਹਾਰਾਜ ਨੇ?
ਹੂੰ
ਚਲੋ ਰੱਬ ਨਾ ਕਰੇ ਸਾਨੂੰ ਲੋੜ ਪੈ ਗਈ, ਕੋਈ ਵਧਾਓ ਕਰਦਾ ਪਿਆ ਸਾਡੇ ਵੱਲ, ਤੁਸੀਂ ਕੀ ਕਰੋਗੇ?
ਹੂੰ
ਉਹ ਸ਼ਿੰਗਾਰ ਲਾ ਕੇ ਮਾਰੋਗੇ?
ਹੂੰ
ਸੋਚਣ ਵਾਲੀ ਗੱਲ ਆ। ਜੇ ਅਸੀਂ ਇਹ ਸ਼ਸਤਰ ਪਹਿਨੇ ਹਾਂ, ਹਰ ਇੱਕ ਸ਼ਸਤਰ ਦਾ ਇੱਕ ਆਪਣਾ ਮੋਟਿਵ ਹੁੰਦਾ ਆ, ਅਤੇ ਜੇ ਤੁਹਾਡੇ ਕੋਲ ਕੁਛ ਵੀ ਨਹੀਂ ਹੈਗਾ ਨਾ, ਤੁਹਾਡੇ ਸ਼ਸਤਰ ਤੁਹਾਡੇ ਕੰਮ ਆ ਸਕਦੇ ਉਸ ਟਾਈਮ 'ਤੇ।
ਹੂੰ
ਆਹ ਚੱਕਰ ਆ, ਚੱਕਰ ਕਾਹਦੇ ਵਾਸਤੇ ਹੁੰਦਾ ਹੈ ਨਾ? ਜੇ ਅਸੀਂ Sastra Di Ahmiyat ਵੇਖੀਏ, ਉਹ ਸ਼ਸਤਰਾਂ ਦੀ ਵੀ ਇੱਕ ਆਪਣੀ ਅਹਿਮੀਅਤ ਹੈਗੀ ਆ।
ਹੂੰ
ਅਸੀਂ ਸਿਰਫ ਸੋਹਣੇ ਲੱਗਣ ਲਈ ਸ਼ਿੰਗਾਰ ਕਰੀ ਜਾ ਰਹੇ ਹਾਂ। ਅਸੀਂ ਫਿਰ ਇਹ ਕਹਿੰਦੇ ਕਿ ਜੇ ਮਹਾਰਾਜ ਨੇ, ਜੇ ਅਸੀਂ ਹੁਣ ਮੇਕਅਪ ਵਗੈਰਾ ਕਰਦੇ, ਕਈ ਬੀਬੀਆਂ Dastar ਸਜਾ ਕੇ ਨੇਲ ਆਰਟ ਜਾਂ ਮੇਕਅਪ ਵਗੈਰਾ ਕਰਦੇ, ਮਤਲਬ ਅਸੀਂ ਮਹਾਰਾਜ ਨੂੰ ਕਹਿੰਦੇ ਪਏ ਦੇਖ ਤੂੰ ਮੈਨੂੰ ਸਹੀ ਨਹੀਂ ਬਣਾਇਆ, ਤੈਨੂੰ ਮੈਂ ਬਣਾ ਕੇ ਦੱਸਦੀ ਹਾਂ ਕਿ ਮੈਂ ਇੱਦਾਂ ਵਧੀਆ ਲੱਗਦੀ ਹਾਂ, ਤੂੰ ਮੈਨੂੰ ਵਧੀਆ ਨਹੀਂ ਬਣਾਇਆ।
ਹੂੰ ਹੂੰ ਹੂੰ
ਅਸੀਂ ਮਹਾਰਾਜ ਨੂੰ ਸਿੱਧਾ ਸਿੱਧਾ ਸਵਾਲ ਕਰਦੇ ਹਾਂ ਇਸ ਚੀਜ਼ ਦਾ।
ਉਹਦੇ ਦਿੱਤੇ ਸਰੂਪ 'ਤੇ ਹੀ ਉਂਗਲ ਚੁੱਕਦੇ, ਉਹਨੂੰ ਚੁਣੌਤੀ ਦਿੰਦੇ ਇੱਕ ਹਿਸਾਬ ਨਾਲ, ਹੈ ਨਾ।
ਬਿਲਕੁਲ।
ਅਤੇ ਦਮਾਲੇ ਦਾ ਜਿਹੜਾ ਸ਼ਿੰਗਾਰ ਹੈ, ਟਿੱਕੇ ਜਾਂ ਬਰੋਚ ਨਹੀਂ ਹੈ।
ਹੂੰ।
ਦਮਾਲੇ ਦਾ ਜਿਹੜਾ ਸ਼ਿੰਗਾਰ ਹੈ ਉਹ ਸ਼ਸਤਰ ਆ।
ਸ਼ਸਤਰ ਆ। ਹੂੰ
ਠੀਕ ਹੈ, ਸ਼ਸਤਰ ਧਾਰਨ ਕਰ ਜੀ ਸਾਨੂੰ ਦਮਾਲੇ ਦੇ ਉੱਪਰ ਦੀ। ਦਮਾਲੇ ਦੇ ਨਾਲ ਸ਼ਿੰਗਾਰ ਦੀ ਗੱਲ ਤੁਸੀਂ ਕੀਤੀ ਕਿ ਦਮਾਲੇ ਦੇ ਉੱਪਰ ਬਰੋਚ ਵਗੈਰਾ ਲਗਾ ਕੇ ਸ਼ਿੰਗਾਰ ਕੀਤਾ ਜਾਂਦਾ ਹੈ ਨਾ। ਮੈਨੂੰ ਲੱਗਦਾ ਇਸ ਤੋਂ ਇਲਾਵਾ ਵੀ ਬਹੁਤ ਕੁਛ ਆ। ਜਿਵੇਂ ਮੈਂ ਦੇਖਦਾ ਆਪਾਂ ਇੰਸਟਾਗ੍ਰਾਮ 'ਤੇ, ਸੋਸ਼ਲ ਮੀਡੀਆ ਅਕਸਰ ਦੇਖਦੇ ਹਾਂ ਕਿ ਸਾਡੀਆਂ ਭੈਣਾਂ ਨੇ ਜੀਨਸ ਪਾਈ ਹੁੰਦੀਆਂ, ਟੀ-ਸ਼ਰਟ ਪਾਈ ਹੁੰਦੀਆਂ ਅਤੇ ਕਈਆਂ ਨੇ ਤਾਂ ਸ਼ੋਰਟਸ ਪਾ ਕੇ ਵੀ ਉੱਪਰ ਦਮਾਲਾ ਸਜਾਇਆ ਹੁੰਦਾ ਹੈ ਨਾ। ਉਹਨਾਂ ਦਾ ਕਹਿਣਾ ਹੁੰਦਾ ਵੀ ਨਹੀਂ ਦੇਖੋ, ਮਨ ਸਾਫ਼ ਹੋਣਾ ਚਾਹੀਦਾ ਜੀ, ਠੀਕ ਹੈ, ਕੱਪੜਿਆਂ 'ਚ ਕੁਛ ਨਹੀਂ ਰੱਖਿਆ, ਸਾਡੇ ਸਿਰ 'ਤੇ Dastar ਆ ਨਾ, ਅਸੀਂ ਸਿੰਘਣੀ ਆ, ਚਾਹੇ ਥੱਲੇ ਵਸਤਰ ਜੋ ਮਰਜ਼ੀ ਹੋਣ।
ਹੂੰ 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 ਹਾਂਜੀ। ਹਾਂ। ਹੂੰ।
ਇਹ ਕਿੰਨਾ ਕੁ ਸਹੀ ਹੈ?
ਇਹ ਸਹੀ ਤੇ ਉਹਨਾਂ ਨੇ ਵੈਸੇ ਆਪ ਹੀ ਬਣਾਇਆ ਆ। ਦੇਖੋ, ਜਦੋਂ Fashion ਦੇ ਵਿੱਚ ਅਸੀਂ ਡੁੱਬ ਜਾਂਦੇ ਹਾਂ ਨਾ, ਫਿਰ ਅਸੀਂ ਆਪਣੇ ਆਪ ਨੂੰ ਸਹੀ ਕਰਨ ਵਾਸਤੇ ਨਾ ਸਭ ਕੁਛ ਗਲਤ ਕਰਦੇ ਹਾਂ। ਮਤਲਬ ਅਸੀਂ ਕਹਿਣਾ ਕਿ ਬਸ ਹਾਂ ਜੀ ਮੈਂ ਇਹ ਕੱਪੜੇ ਵੀ ਪਹਿਨ ਲਿੱਤੇ ਆ, ਮਤਲਬ ਇਹ ਸਹੀ ਆ। ਹੁਣ ਜੇ ਅਸੀਂ ਕਹੀਏ ਕਿ ਆਹ ਸ਼ੋਰਟਸ ਕੱਪੜੇ ਦੀ ਕਿੱਥੋਂ ਆਇਆ ਇਹ? ਬਾਹਰੋਂ ਆਏ ਨਾ, ਫੋਰਨ ਤੋਂ। ਹੁਣ ਜਿਹੜੀ ਫੋਰਨ ਦੀਆਂ ਮੋਸਟਲੀ ਸਿੰਘਣੀਆਂ ਆ, ਉਹ ਇਹੋ ਜਿਹੇ ਕੱਪੜੇ ਪਹਿਨਦੀਆਂ ਆ।
ਹੂੰ ਪੱਛਮੀ ਸੱਭਿਅਤਾ ਦੇ ਮਗਰ ਲੱਗ ਗਏ ਆਪਾਂ।
ਹਾਂਜੀ। ਅਤੇ ਹੁਣ ਉਹ ਕੀ ਕਰਦੇ ਆ ਕਿ ਸਾਡੀ ਮਨ ਸਾਫ਼ ਹੋਣਾ ਚਾਹੀਦਾ ਵਾ ਬਈ ਅਸੀਂ ਅੰਦਰ, ਹਾਂ ਵੀ ਅਸੀਂ ਨਿਤਨੇਮ ਕਰਦੇ ਪਏ ਹਾਂ ਅਤੇ ਅਸੀਂ ਮਹਾਰਾਜ ਨੂੰ ਜਵਾਬ ਦੇਣਾ ਆ, ਹੈ ਨਾ। ਨਿਤਨੇਮ ਕਰਦੇ ਪਏ ਹਾਂ। ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ, ਆਪਣੇ ਨਿੱਜੀ ਜ਼ਿੰਦਗੀ ਦੇ ਵਿੱਚ ਰੱਖੋ। ਇਹ ਫਿਰ ਕੀ ਕਰਦੇ, ਜਦੋਂ ਪੋਸਟ ਕਰਦੇ ਆ ਇਹ ਚੀਜ਼ਾਂ, ਬਾਹਰ ਵਾਲੀਆਂ ਕੁੜੀਆਂ ਦੇਖਦੀਆਂ ਕਿ ਅਸੀਂ ਸੋਹਣੇ ਕਿਵੇਂ ਬਣ ਸਕਦੇ ਹਾਂ। ਜਿਹੜਾ ਇਹ ਸੋਹਣਾ ਬਣਨਾ ਨਾ, ਇਹ ਸਾਡੇ ਅੰਦਰ ਨਾ ਬੜਾ ਵੱਡਾ ਅਵਗੁਣ ਕਹਿ ਲਓ ਬਣਿਆ ਪਿਆ ਆ।
ਹੂੰ
ਅਸੀਂ ਅੰਦਰ ਨਹੀਂ ਆਪਣੀ ਰੂਹ ਨੂੰ ਨਹੀਂ ਸਵਾਰਦੇ ਪਏ, ਉਹਨੂੰ ਸੋਹਣਾ ਨਹੀਂ ਬਣਾਉਂਦੇ ਪਏ, ਆਪਣੀ ਦਿੱਖ ਨੂੰ ਸੋਹਣਾ ਬਣਾਉਣ ਦੇ ਪਿੱਛੇ ਲੱਗੇ ਪਏ ਹਾਂ ਕਿ ਬਈ ਮੈਂ ਸੋਹਣਾ ਲੱਗੂੰਗਾ ਜਾਂ ਲੱਗੂੰਗੀ ਅਤੇ ਹਾਂ ਲੋਕ ਮੈਨੂੰ ਇੱਦਾਂ ਕਹਿਣਗੇ, ਲੋਕ ਮੇਰੇ ਵੱਲ ਅਟਰੈਕਟ ਹੋਣਗੇ। ਅਸੀਂ ਇਹ ਕੱਪੜੇ ਕਿਉਂ ਪਹਿਨਦੇ ਪਏ ਹਾਂ? ਅਤੇ ਇਸ ਤੋਂ ਇਲਾਵਾ ਕਿ ਹੁਣ ਕੇਸ ਵੀ ਕਤਲ ਕਰਦੇ ਪਏ ਹਾਂ Dastar ਸਜਾ ਕੇ, ਕਿਉਂਕਿ ਸਾਡੇ ਇਹ ਹੈਗਾ ਕਿ ਰੱਬ, ਜੇ ਤੁਸੀਂ ਰੱਬ ਹੀ ਪਾਉਣਾ ਫਿਰ ਤੁਸੀਂ ਅੰਮ੍ਰਿਤ ਕਿਉਂ ਛਕਦੇ ਪਏ ਹੋ?
ਹੂੰ
ਤੁਸੀਂ Dastar ਵੀ ਨਾ ਸਜਾਓ।
ਹੂੰ ਹੂੰ
ਇਹੋ ਜਿਹੀਆਂ ਚੀਜ਼ਾਂ ਕਰ, ਆਹ ਰੰਗ ਬਿਰੰਗੇ Dastar ਸਜਾ ਕੇ, ਅਸੈਸਰੀਜ਼, ਮੇਕਅਪ, ਇਹ ਨਾ ਗਲਤ ਛਵੀ ਬਣਾ ਦਿੱਤੀ ਹੋਈ ਆ।
ਹੂੰ
Sikh Bibian ਵੇਖਣੀਆਂ ਪਿਛਲੇ ਸਮੇਂ ਦੀਆਂ ਦੇਖੋ, ਤੁਹਾਨੂੰ ਜਵਾਬ ਆਪ ਮਿਲਣਗੇ।
ਹੂੰ।
ਕਿਸੇ ਬੀਬੀ ਦੇ ਸ਼ਿੰਗਾਰ ਕੀਤਾ ਹੋਇਆ ਵੇਖਿਆ ਹੋਵੇ ਅਸੀਂ, ਹਾਂ ਵੀ ਉਹ ਉਹਨਾਂ ਨੇ ਆਪਣਾ ਆਪ ਸਵਾਰਿਆ ਹੋਵੇ, ਉਹ ਆਪਣੀ ਕਮਾਈ ਜਿਹੜੀ ਕਰਕੇ ਗਏ ਨਾ, ਉਹ ਇਤਿਹਾਸ ਬੋਲਣ ਦਿਆ ਆ ਉਹਨਾਂ ਦੀ ਜਿਹੜੀ ਕਮਾਈ ਆ। ਅਸੀਂ ਕਹਿੰਦੇ ਨਾ ਰੋਮ ਰੋਮ ਮੈਂ ਬਸੈ ਮੁਰਾਰ, ਉਹ ਤੇ ਸਾਡੇ ਰੋਮ ਰੋਮ ਦੇ ਵਿੱਚ ਵੱਸਦਾ ਪਿਆ ਆ। ਸਾਡੇ ਅੰਦਰ ਮਹਾਰਾਜ ਦਾ ਜੋਤ ਹੈਗੀ ਆ, ਅਸੀਂ ਇਹ ਮੰਨਦੇ ਹਾਂ। ਤੇ ਅਸੀਂ ਕਦੀ ਇਹ ਸੋਚਿਆ ਕਿ ਜੇ ਅਸੀਂ ਕੋਈ ਗਲਤ ਕੰਮ ਕਰਦੇ ਪਏ ਹਾਂ ਤੇ ਰੱਬ ਸਾਨੂੰ ਦੇਖਦਾ ਹੋਏਗਾ, ਹੈ ਨਾ?
ਹੂੰ।
ਅਸੀਂ ਇਹ ਚੀਜ਼ ਹੀ ਮਤਲਬ ਭੁੱਲੇ ਪਏ ਹਾਂ ਕਿ ਰੱਬ ਸਾਨੂੰ ਦੇਖਦਾ ਵੀ ਕਿ ਨਹੀਂ ਦੇਖਦਾ। ਉਹ ਤੇ ਅਸੀਂ ਮੰਨਦੇ ਨਾ ਕਿ ਅੰਗ ਸੰਗ ਸਹਾਈ ਹੈ, ਅੰਗ ਸੰਗ ਸਹਾਈ। ਹੁਣ ਜੇ ਅਸੀਂ ਸ਼ਸਤਰ ਪਹਿਨੇ ਹੋਏ ਆ, ਅਸੀਂ ਕੋਈ ਗਲਤ ਕੰਮ ਕਰਦੇ ਪਏ ਹਾਂ, ਇਹ ਜਿਹੜਾ ਸ਼ਸਤਰ ਆ ਨਾ, ਇਹ ਸਾਨੂੰ ਦੱਸੇਗਾ ਕਿ ਬਈ ਤੂੰ ਕਿਸੇ ਦਾ ਗਲਤ ਨਹੀਂ ਕਰਨਾ।
ਹੂੰ।
ਕਿ ਜਿਹੜੀ ਹੁਣ Dastar ਇਹ ਬਾਰ-ਬਾਰ ਸਾਨੂੰ ਯਾਦ ਕਰਾਏਗੀ ਕਿ ਸਾਡਾ ਪਿਓ ਕੌਣ ਆ, ਕੀ ਕੁਰਬਾਨੀਆਂ ਹੋਈਆਂ ਇਸ Dastar ਦੇ ਕਰਕੇ, ਤੇ ਅਸੀਂ ਆਪਣੀ ਨਿੱਜੀ ਜ਼ਿੰਦਗੀ ਦੇ ਵਾਸਤੇ ਇਹਨੂੰ ਵਰਤਦੇ ਪਏ ਹਾਂ।
ਹੂੰ। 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 ਹੂੰ।
ਤੇ ਕਈ ਲੋਕ ਨਾ ਮਤਲਬ ਮੋਸਟਲੀ ਬੀਬੀਆਂ ਹੀ ਇੱਦਾਂ ਕਹਿੰਦੀਆਂ ਕਿ ਸਾਡੀ ਜ਼ਿੰਦਗੀ ਅਸੀਂ ਜੋ ਮਰਜ਼ੀ ਕਰੀਏ। ਜ਼ਿੰਦਗੀ ਤੁਹਾਡੀ ਹੈ, Dastar ਤੇ ਤੁਹਾਡੀ ਨਹੀਂ ਹੈ ਸਰ, Dastar ਤੇ ਗੁਰੂ ਸਾਹਿਬ ਦੀ ਆ।
ਹੂੰ।
ਕਿੰਨੀਆਂ ਸ਼ਹੀਦੀਆਂ ਹੋਈਆਂ।
ਹੂੰ।
ਜਦੋਂ ਹੁਣ ਮਹਾਰਾਜ ਨੇ ਜਦੋਂ ਉੱਥੇ ਜਾਣ ਲੱਗਿਆ ਕਿਹਾ ਸੀ ਨਾ ਕਿ ਇਨ ਪੁੱਤਰਨ ਪੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਕਈ ਹਜ਼ਾਰ, ਕਈ ਹਜ਼ਾਰ ਬੈਠੇ ਆ।
ਚਾਰ ਮੂੰਹ ਤੋਂ ਕਿਆ ਕਈ ਹਜ਼ਾਰ। ਹੂੰ।
ਤੇ ਜਦੋਂ ਮਹਾਰਾਜ ਦੇਖਦੇ ਹੋਣਗੇ ਬਈ ਆਹ ਇਹਨਾਂ ਕਰਕੇ ਮੈਂ ਆਪਣਾ ਪਰਿਵਾਰ ਵਾਰਿਆ, ਮਤਲਬ ਅਸੀਂ ਉਹ ਮੁੱਲ ਹੀ ਨਹੀਂ, ਮੁੱਲ ਤਾਰਨਾ ਤੇ ਚਲੋ ਦੂਰ ਦੀ ਗੱਲ ਆ, ਅਸੀਂ ਤੇ ਇਹਦੀ ਉਲਟਾ ਮਤਲਬ ਬੇਇੱਜ਼ਤੀ ਕਰਦੇ ਪਏ ਹਾਂ। ਉਹ ਅਸੀਂ ਕਹਿ ਦੇਣਾ ਨਾ beadbi, ਇਹ beadbi ਸਭ ਤੋਂ ਵੱਡੀ ਤਾਂ ਅਸੀਂ ਆਪ ਕਰਦੇ ਪਏ ਹਾਂ।
ਹੂੰ।
Dastar ਸਜਾ ਕੇ ਅਸੀਂ ਚੂੜੇ ਪਾਉਂਦੇ ਪਏ ਹਾਂ, ਅਸੀਂ ਬਾਣੇ ਪਾ ਕੇ ਨਾਲ ਚੂੜੇ ਪਾਉਂਦੇ ਪਏ ਹਾਂ।
ਹੂੰ।
ਇਹ ਮਰਿਆਦਾ ਦੇ ਵਿੱਚ ਨਹੀਂ ਆ। ਅਸੀਂ ਤੇ ਅੰਮ੍ਰਿਤ ਛਕਣ ਤੋਂ ਬਾਅਦ 'ਚੋਂ ਅਸੀਂ ਇਹੀ ਕਿਹਾ ਨਾ ਕਿ ਸਾਡਾ ਸਰੀਰ, ਸਾਡੀ ਜ਼ਿੰਦਗੀ, ਜੀਵਨ ਗੁਰੂ ਨੂੰ ਸਮਰਪਿਤ ਆ।
ਹੂੰ।
ਤੇ ਗੁਰੂ ਨੂੰ ਜੋ ਸਮਰਪਿਤ ਆ, ਤੇ ਫਿਰ ਅਸੀਂ ਆਪਣੇ ਆਪ ਆ ਸ਼ਿੰਗਾਰ ਕਿਵੇਂ ਕਰ ਸਕਦੇ ਹਾਂ?
ਹੂੰ।
ਇਹ ਧੜ ਤੇ ਫਿਰ ਗੁਰੂ ਦਾ ਹੋ ਗਿਆ, ਇਹ ਜ਼ਿੰਦਗੀ ਵੀ ਉਹਨਾਂ ਦੇ ਲੇਖੇ ਹੋ ਗਈ। ਫਿਰ ਅਸੀਂ ਇਹ ਚੀਜ਼ਾਂ ਪਾ ਕੇ ਤੇ ਇਹੀ ਹੋ ਗਿਆ ਨਾ ਕਿ ਅਸੀਂ ਆਪਣੇ ਆਪ ਦਾ ਮਨ ਪਰਚਾਵਾ ਕਰਦੇ ਪਏ ਤੇ ਲੋਕਾਂ ਨੂੰ ਸਹੀ ਲੱਗਣ ਵਾਸਤੇ। ਇਹ ਫਿਰ ਉਹੀ ਨਾ ਅਸੀਂ ਆਪਣੇ ਸ਼ੌਂਕ ਅੱਗੇ ਲੈ ਕੇ ਆਉਂਦੇ ਪਏ ਹਾਂ।
ਹੂੰ।
ਅਸੀਂ ਕਹਿੰਦੇ ਕਿ ਅਸੀਂ Dastar ਸਜਾ ਕੇ ਵੀ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ।
ਹੂੰ।
ਕਰੋ, ਪਰ ਦਾਇਰੇ ਦੇ ਅੰਦਰ ਰਹਿ ਕੇ ਕਰੋ। ਜੋ ਤੁਹਾਨੂੰ ਪਤਾ ਨਾ ਮਹਾਰਾਜ ਨੇ ਇਹ ਸਰੂਪ ਬਖਸ਼ਿਆ ਆ ਕਿ ਇਹ ਚੀਜ਼ ਤੋਂ ਬਾਹਰ ਨਹੀਂ ਜਾਣਾ, ਉਹ ਚੀਜ਼ਾਂ ਪੂਰੀਆਂ ਕਰੋ।
ਹੂੰ। ਹੂੰ।
ਇਹਦੇ ਨਾਲ ਕੀ ਹੁੰਦਾ, ਇੱਕ ਬੰਦਾ ਗਲਤ ਕਰਦਾ ਨਾ, ਜਿਹੜੀ ਪਿੱਛੇ ਆਉਣ ਵਾਲੀ ਪੀੜ੍ਹੀ ਹੈ ਨਾ, Kalyug ਦਾ ਦੌਰ ਆ, ਬਹੁਤ ਕੁਝ ਖਰਾਬ ਹੋਣ ਵਾਲਾ ਆ।
ਹੂੰ।
ਖਰਾਬ ਤੇ ਵੈਸੇ ਬਹੁਤ ਕੁਝ ਹੋਇਆ ਪਿਆ ਆ। ਕੀ ਬੱਚੇ ਕਰਦੇ ਪਏ ਆਪਣੀ ਕੌਮ ਦੇ, ਆਪਣੇ ਪੰਥ ਦੇ, ਕੀ ਕੁਝ ਹੋ ਰਿਹਾ, ਸਾਨੂੰ ਸਭ ਕੁਝ ਪਤਾ ਲੱਗਦਾ ਪਿਆ। ਤੇ ਆਉਣ ਵਾਲਾ ਸਮਾਂ ਹੋਰ ਖਰਾਬ ਹੋਣਾ, ਕਿਉਂਕਿ 1 2 4 ਦੇ ਪਿੱਛੇ ਲੱਗ ਕੇ ਨਾ ਜੋ ਉਹਨਾਂ ਨੂੰ ਦਿਖਦਾ ਪਿਆ ਨਾ ਕਿ ਆਹ ਵਧੀਆ, ਮੈਂ ਵੀ ਇੱਦਾਂ ਕਰੂੰਗੀ ਤੇ ਮੈਂ ਵਧੀਆ ਲੱਗੂੰਗੀ। ਹੁਣ ਇਹ ਤੋਂ ਵੱਡੀ ਗੱਲ ਕੀ ਹੋਏਗੀ ਕਿ ਅੱਜ ਕੱਲ੍ਹ ਕੀ ਹੁੰਦਾ ਪਿਆ ਵਾ ਕਿ ਇੱਕ ਬੀਬੀ ਟੀ-ਸ਼ਰਟ ਪਜਾਮੇ ਦੇ ਵਿੱਚ ਹੀ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਦੀ ਪਈ ਆ।
ਹੂੰ।
ਅਤੇ ਅਸੀਂ ਮਤਲਬ ਕਿਵੇਂ, ਮੈਨੂੰ ਸ਼ਾਇਦ ਮੈਂ ਜ਼ਿਆਦਾ ਸੋਚਦੀ ਹਾਂ, ਮੈਨੂੰ ਇੱਥੇ ਸੀਰੀਅਸਲੀ ਲੱਗਦਾ ਆ ਕਿ ਮੈਂ ਬੜਾ ਸੀਰੀਅਸ ਹੋ ਕੇ ਸੋਚਦੀ, ਜਦੋਂ ਅਸੀਂ ਮਹਾਰਾਜ ਨੂੰ ਦਰਸ਼ਨ ਕਰਨ ਚੱਲੇ ਹਾਂ ਅਸੀਂ, ਹੈ ਨਾ, ਕੀ ਮੁੱਖ ਵਿਖਾਵਾਂਗੇ? ਉਹ ਤਾਂ ਕਹਿੰਦੇ ਕਿ ਜਬ ਹਮਾਰੇ ਦਰਸ਼ਨ ਕੋ ਆਓ, ਬਨ ਸੁਚੇਤ ਤਨ ਸ਼ਸਤਰ ਸਜਾਓ, ਸ਼ਸਤਰ ਪਹਿਨ ਕੇ ਆਓ।
ਹੂੰ।
ਤੁਸੀਂ ਸੂਟ ਪਾ ਲਓ, ਤੁਸੀਂ ਬਾਣਾ ਨਹੀਂ ਪਾਉਣਾ, ਤੁਸੀਂ ਸੂਟ ਪਾ ਕੇ ਜਾਓ, ਸਾਦੇ ਕੱਪੜੇ ਪਾ ਕੇ ਜਾਓ, ਮਰਿਆਦਾ ਦੇ ਵਿੱਚ ਜਾਓ।
ਸਾਦੇ ਕੱਪੜੇ ਪਾ ਕੇ। ਹੂੰ।
ਹੁਣ ਜਦੋਂ ਅਸੀਂ ਟੀ ਸ਼ਰਟ ਪਜਾਮਾ ਜਾਂ ਕੁਛ ਉਹੋ ਜਿਹੇ ਮਤਲਬ ਭੜਕੀਲੇ ਜਾਂ ਮਤਲਬ ਗਲਤ ਤਰੀਕੇ ਦੇ ਕੱਪੜੇ ਪਹਿਨਦੇ ਹਾਂ ਤੇ ਲੋਕਾਂ ਨੇ ਤਾਂ ਦੇਖਣਾ ਹੀ ਦੇਖਣਾ ਆ।
ਹੂੰ। ਹੂੰ।
ਫਿਰ ਅਟੈਂਸ਼ਨ ਤੁਸੀਂ ਕਿਹਨਾਂ ਦੀ ਲੈਣ ਜਾ ਰਹੇ ਹੋ? ਜੇ ਅਸੀਂ ਕਹਿੰਦੇ ਨਾ ਕਿ ਮਹਾਰਾਜ ਨੂੰ ਕਹੀਏ ਕੱਪੜਿਆਂ ਦੇ ਨਾਲ ਦਿਲ ਸਾਫ਼ ਹੋਣਾ ਚਾਹੀਦਾ, ਇਹ ਲੋਕਾਂ ਦੀ ਗੱਲ ਆ। ਮਨ ਸੱਚੀ ਸਾਡੇ ਸਾਫ਼ ਆ?
ਹੂੰ।
ਇੰਨੀ ਨਿੰਦਿਆ ਸਾਡੇ ਅੰਦਰ, ਇੰਨੀ ਨਫ਼ਰਤ ਸਾਡੇ ਅੰਦਰ।
ਇਹ ਆਪਣੇ ਆਪ ਨੂੰ ਹੌਸਲਾ ਦੇਣ ਲਈ ਕਿਹਾ ਜਾਂਦਾ ਮੈਨੂੰ ਲੱਗਦਾ, ਹਨਾ।
ਹਾਂ।
ਅੱਛਾ, ਤੁਹਾਡੇ ਨਾਲ ਕਦੀ ਕੋਈ ਇੱਦਾਂ ਦਾ ਕਿੱਸਾ ਵਾਪਰਿਆ ਹੋਵੇ ਕਿ ਤੁਹਾਨੂੰ ਕਦੀ ਲੱਗਾ ਹੋਵੇ ਕਿਸੇ ਭੈਣ ਨੇ ਦੁਮਾਲਾ ਸਜਾਇਆ ਤੇ ਨਾਲ ਕੋਈ ਸ਼ਿੰਗਾਰ ਕੀਤਾ ਜਾਂ ਕੁਛ ਕੱਪੜੇ ਉੱਦਾਂ ਦੇ ਪਾਏ ਹੋਣ, ਜਿਹਨੂੰ ਤੁਸੀਂ ਕਦੀ ਰੋਕਿਆ ਹੋਵੇ, ਸਮਝਾਉਣ ਦੀ ਕੋਸ਼ਿਸ਼ ਕੀਤੀ, ਅੱਗੋਂ ਕੀ ਜਵਾਬ ਮਿਲਿਆ ਹੋਵੇ ਕੋਈ?
ਆਹੀ ਜੋ ਮੈਂ ਤੁਹਾਨੂੰ ਦਿੱਤਾ, ਸਾਡੀ ਜ਼ਿੰਦਗੀ ਸਾਡੀ ਮਰਜ਼ੀ।
ਅੱਛਾ।
ਹਾਂ, ਇਹ ਚੀਜ਼ਾਂ ਨਾ ਮੈਂ ਤੁਹਾਨੂੰ ਓਨੈਸਟਲੀ ਦੱਸਾਂ, ਪਿਛਲੇ 2-3 ਸਾਲ ਤੋਂ ਨਾ ਮੈਂ ਬਹੁਤ ਅੱਗੇ ਹੋ ਕੇ ਇਹ ਚੀਜ਼ਾਂ ਬਾਰੇ ਬੋਲੀ ਸੀ ਕਿ ਜਿਹੜੀਆਂ ਬੀਬੀਆਂ ਨੇਲ ਆਰਟ ਕਰਦੀਆਂ ਆ, ਹੈ ਨਾ, ਤੁਸੀਂ ਸ਼ਿੰਗਾਰ ਕਰਦੇ ਹੋ, ਨਾ ਕਰੋ।
ਹੂੰ।
ਮਤਲਬ ਤੁਸੀਂ ਆਪਣੇ ਆਪ ਨੂੰ ਸੋਹਣਾ Dastar ਲਾ ਦਿਓ, ਨਾ ਕਰੋ, ਕਿਉਂ ਕਰਦੇ ਪਏ ਹੋ?
ਹੂੰ।
ਮਤਲਬ ਇੱਕ ਵਾਰੀ ਸੋਚ ਕੇ ਵੇਖੋ, ਜੇ ਤੁਹਾਡਾ ਪਿਓ, ਇੱਕ ਹਿਸਾਬ ਨਾਲ ਤੁਸੀਂ ਆਪਣੇ ਪਿਓ ਦੀ ਪੱਗ ਰੋਲਦੇ ਪਏ ਹੋ, ਸੋਚ ਕੇ ਵੇਖੋ ਤੇ ਕੀ ਬੀਤਦੀ ਹੋਏਗੀ।
ਹੂੰ।
ਜੇ ਇਮੈਜਿਨ ਵੀ ਕਰੀਏ, ਤੁਹਾਡਾ ਆਪਣਾ ਪਿਓ ਘਰ ਬੈਠਣਾ, ਤੁਸੀਂ ਉਹਨੂੰ ਨਾ ਧਿਆਓ ਜਿਹਦਾ ਤੁਸੀਂ ਅੰਮ੍ਰਿਤ ਛਕਿਆ ਆ। ਅਸਲ ਪਿਓ ਤਾਂ ਸਾਡਾ ਉਹੀ ਆ, ਹੈ ਨਾ, ਜਿਹਦਾ ਅੰਗ ਸੰਗ ਹਮੇਸ਼ਾ ਸਹਾਈ ਰਹਿੰਦਾ ਆ, ਸਾਨੂੰ ਮੁਸੀਬਤ ਤੋਂ ਮੌਕੇ 'ਤੇ ਬਚਾਉਂਦਾ ਆ, ਉਹੀ ਆ।
ਹੂੰ।
ਤਾਂ ਅਸੀਂ ਇੱਕ ਵਾਰੀ ਸੋਚ ਕੇ ਵੇਖੀਏ ਕਿ ਅਸੀਂ ਆਪਣੇ ਪਿਓ ਦੀ ਇੱਜ਼ਤ ਕਿੱਥੇ ਰੋਲਦੇ ਪਏ ਹਾਂ।
ਹੂੰ।
ਕਿੰਨੀ ਵੱਡੀ ਦਰਦ ਹੁੰਦਾ ਜਦੋਂ ਅਸੀਂ ਦੇਖੀਦਾ ਨਾ ਕਿ ਬੀਬੀਆਂ ਦਮਾਲੇ ਸਜਾ ਕੇ ਕੀ ਕੁਛ ਕਰਦੀਆਂ ਪਈਆਂ, ਸ਼ਿੰਗਾਰ ਤਾਂ ਚਲੋ ਕਰਦੇ ਕਰਦੇ, ਅੱਜ ਕੱਲ੍ਹ ਨਵਾਂ ਇਹਨਾਂ ਨੇ ਟਰੈਂਡ ਚਲਾਇਆ ਜਿੰਮ ਦਾ।
ਹੂੰ।
ਅੱਖੀਂ ਦੇਖੀ ਗੱਲ ਹੈ, ਜਿੰਮ ਏਡੀ ਵੱਡੀ ਅਸੀਂ ਕਿਰਪਾਨ ਲਟਕਾਈ ਹੁੰਦੀ ਸਾਈਡ 'ਤੇ, ਅਤੇ ਜਿੰਮ ਦੇ ਵਿੱਚ ਸ਼ੋਰਟ ਕੱਪੜੇ ਪਾਏ ਆ, ਨਾ ਅਸੀਂ ਕੇਸ ਢੱਕੇ ਆ।
ਹੂੰ।
ਮਤਲਬ ਮਹਾਰਾਜ ਆਪਣੇ 52 ਹੁਕਮਾਂ ਦੇ ਵਿੱਚ ਇੱਕ ਹੁਕਮ ਇਹ ਵਾ ਕਿ ਅਸੀਂ ਕੇਸ ਨੰਗੇ ਨਹੀਂ ਛੱਡਣੇ ਹੈਗੇ, ਕੇਸ ਢੱਕ ਕੇ ਰੱਖਣੇ ਆ।
ਹੂੰ।
ਅਤੇ ਅਸੀਂ ਫਿਰ ਕਿੱਥੇ ਗਏ ਹੁਕਮ? ਫਿਰ ਕੀ ਫਾਇਦਾ ਏਡੀ ਲੰਬੀ ਅਸੀਂ ਕਿਰਪਾਨ ਲਟਕਾਈ ਆ, ਉਹ ਕਿਰਪਾਨ ਲਟਕਾਈ ਰਹਿ ਗਈ, ਨੀਚੇ ਵੀ ਅਸੀਂ ਸ਼ੋਰਟਸ ਪਾਏ, ਉੱਪਰ ਵੀ ਅਸੀਂ ਆਪਣਾ ਅੰਗ ਪ੍ਰਦਰਸ਼ਨੀ ਕਰਵਾਉਂਦੇ ਪਏ ਹਾਂ।
ਹੂੰ। ਦਿਖਾਵੇ ਵਾਲੇ ਜ਼ਿਆਦਾ ਹੋ ਗਏ ਆਪਾਂ ਨਾ।
ਅਤੇ ਜੇ ਮੰਨਿਆ ਪਤਾ ਕੀ ਜਾਂਦਾ ਵਾ, ਜਦੋਂ ਅਸੀਂ ਸਿਰ ਸਾਡਾ ਨਹੀਂ ਢੱਕਿਆ ਹੁੰਦਾ ਤੇ ਉਦੋਂ ਮਹਾਰਾਜ ਨਾ ਆਪਣੇ ਸਾਡੇ ਸਿਰ ਤੋਂ ਆਪਣਾ ਹੱਥ ਚੁੱਕ ਲੈਂਦੇ ਆ। ਤੁਸੀਂ ਇਮੈਜਿਨ ਕਰਕੇ ਵੇਖੋ, ਤਾਂ ਵੀ ਅਸੀਂ ਇੰਨੇ ਕੋਨਫੀਡੈਂਟ ਨਾਲ ਇਸ ਦੁਨੀਆ ਦੇ ਵਿੱਚ ਰਹਿ ਕੇ ਕਹਿ ਦਿੰਦੇ ਹਾਂ ਕਿ ਬਈ ਅਸੀਂ ਤਾਂ ਗੁਰੂ ਦੇ ਸਿੱਖ ਹਾਂ, ਅਸੀਂ ਸੱਚੀ ਸਿੱਖ ਹੈਗੇ ਹਾਂ।
ਹੂੰ। ਹੂੰ।
ਸਿੱਖ ਦਾ ਕੰਮ ਸਿੱਖਣਾ। ਅਤੇ ਜਦੋਂ ਅਸੀਂ ਉਹਨਾਂ ਨੂੰ ਦੱਸਦੇ ਨਾ ਕਿ ਭੈਣੇ ਆਹ ਗਲਤੀ ਆ, ਤੁਸੀਂ ਕੌਣ ਹੁੰਦੇ ਸਾਨੂੰ ਇਹ ਗੱਲ ਕਹਿਣ ਵਾਲੇ, ਤੁਸੀਂ ਕੌਣ ਹੁੰਦੇ? ਈਗੋ ਹਰਟ ਹੋ ਜਾਂਦੀ ਆ ਫਿਰ।